ਬਾਪਾ ਜੀ ਤੇ ਅਸੀਂ ਮੈਂ ਤੇ ਜਲਦੀ ਆਇਆ ਹਾਂ ਨੀ ਚਲੋ ਜੇ ਸਾਰੇ ਆ ਰਹੇ ਨੇ ਰਿਜ਼ਲਟ ਰੁਝਾਨ ਆ ਰਹੇ ਆ ਚੰਗਾ ਰੁਝਾਨ ਨੇ ਅੱਛਾ ਆ ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ ਇੰਡੀਆ ਲਾਈਨ ਦੀ ਜਿਹੜੀ ਸਰਕਾਰ ਆ ਉਹ ਬਣ ਜਾ ਰਹੀ ਹੈ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਔਰ ਇਹ ਜਿਹੜੀ ਰੁਝਾਨ ਨੇ ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮਾਂ ਦਾ ਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਸਾਰਾ ਲੋਕਾਂ ਨੂੰ ਲੋਕਾਂ ਨੂੰ ਕੀ ਕਰਨਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ ਤੁਸੀਂ ਅੱਜ ਰੁਝਾਨਾ ਚੱਗੇ ਜਾ ਰਹੇ ਹੋ ਹਲੇ ਤੱਕ ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ ਜਿੰਨਾ ਇਸ ਇਲੈਕਸ਼ਨ ਅਕਜੀਪੂਰੋਂ ਤਿੰਨ ਦਾ ਸੁਨੇਹ ਕੱਲ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈੰਦੋ ਰਿਜ਼ਲਟ ਫਿਰ ਪਤਾ ਲੱਗੇਗਾ ਮੋਦੀ ਸਾਹਿਬ ਆਪਣੀ ਸੀਟ ਮੋਦੀ ਖੁਦ ਖੁਦ ਪਿੱਛੇ ਜਾ ਰਹੇ ਮੋਦੀ ਸਾਹਿਬ ਆਪਣੀ ਸੀਟ ਸੋ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਲਵਾੜ ਕਰਨਾ ਕਿਤੇ ਨਾ ਕਿਤੇ ਲੋਕ ਗੁੱਸੇ ਚ ਆਉਂਦੇ ਨੇ ਤੁਸੀਂ ਧਰਮ ਦੇ ਨਾਮ ਦੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ ਕੁਝ ਚੰਦ ਅਸੀਂ ਸਾਖੇ ਤੇ ਜਾ ਸਕਦਾ ਸੋ ਹਰ ਕੋਈ ਲੋਕ ਦੇਸ਼ ਦੀ ਤਰੱਕੀ ਚਾਹੁੰਦਾ ਆਪਣੀ ਤਰੱਕੀ ਚਾਹੁੰਦਾ ਸਮਾਜ ਦੀ ਤਰੱਕੀ ਚਾਹੁੰਦਾ ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ ਪਾਵਰ ਜਿਹੜੀ ਐਬਸੋਲਿਊਟ ਪਾਵਰ ਸੀ ਉਹਨੇ ਮਾਈਂਡ ਜਿਹੜਾ ਕਰਪਟ ਕੀਤਾ ਇਸੇ ਕਰਕੇ ਜਲਾਤ ਹੋਇਆ ਚੋਣਾ ਚੋਣਾ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੰਨਾ ਮੰਗੇ ਸੀ ਮੋੜੇ ਪਿੱਛੇ ਜਾਂਦਾ ਕਰਨੀ ਸਮਝਦੇ ਹੋ ਮੈਨੂੰ ਮੈਨੂੰ ਕੁਝ ਨਹੀਂ ਪਤਾ ਮੈਨੂੰ ਤਾਂ ਆਪਣਾ ਪਤਾ ਕਿ ਲੋਕ ਤੇਰੇ ਨਾਲ ਨੇ ਮੈਂ ਇਧਰ ਕੇ ਗਿਆ ਸੀ ਜਿਹੜੀ ਐਬਸੋਲਿਊਟ ਪਾਵਰ ਸੀ ਜਿਹੜੀ ਬਹੁਤ ਜ਼ਿਆਦਾ ਪਾਵਰ ਨੇ ਮਾਈਂਡ ਵੀ ਕਰਪਟ ਕਰਤਾ ਸਿਸਟਮ ਵੀ ਕਰਪਟ ਕਰਤਾ ਉਹਨਾਂ ਅੱਗੇ ਇਹਨੂੰ ਸੁਣਿਆ ਹੀ ਨਹੀਂ ਕਿਸੇ ਦਾ ਵਿਖਿਆ ਨਹੀਂ ਹਟਾ ਉਤਰ ਕੇ ਵੀ ਦੁੱਖ ਦਰਦ ਕੀ ਹੈ ਸੋ ਅੱਜ ਲੋਕਾਂ ਦਾ ਜਵਾਬ ਦਿੰਦਾ ਹੈ ਅਜੀ ਔਰ ਜਾਣਦੇ ਜੀ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮੈਜੋਰਟੀ ਜਾਏਗਾ ਜੀ ਅੰਕਤ ਉਮੀਦਵਾਰੀ ਅੱਗੇ ਜਾਣਦੇ ਆਪਣੇ ਪਾਰਟੀ ਬਾਰੇ ਕੀ ਕਹਣਾ ਹੈ ਦੇਖੋ ਉਥੇ ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਹੈ ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਔਰ ਉਹਨੂੰ ਲੋਕਾਂ ਨੇ ਮੰਨਿਆ ਹੈ ਲੋਕਾਂ ਨੇ ਉਹਨੂੰ ਵੋਟ ਦਿੱਤੀ ਹੈ ਇਹ ਤੇ ਲੋਕਤੰਤਰ ਦੀ ਖੂਬਸੂਰਤੀ ਹੈ ਬਰਬਾਦ ਬਾਜੇ ਤੇ ਅਸੀਂ ਮੈਂ ਤੇ ਜਲਦੀ ਆਇਆ ਨੀ ਚਲੋ ਜੇ ਸਾਰੇ ਆ ਰਹੇ ਨੇ ਰਿਜ਼ਲਟ ਰੁਝਾਨ ਆ ਰਹੇ ਆ ਚੰਗਾ ਰੁਝਾਨ ਹੈ ਅੱਛਾ ਹੈ ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ ਹੈ ਇੰਡੀਆ ਲਾਈਨ ਦੀ ਜਿਹੜੀ ਸਰਕਾਰ ਹੈ ਉਭਨ ਜਾ ਰਹੀ ਹੈ ਸਭ ਤੋਂ ਖੁਸ਼ੀ ਦੀ ਗੱਲ ਹੈ ਔਰ ਇਹ ਜਿਹੜੀ ਰੁਝਾਨ ਹੈ ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮ ਦਾ ਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਸਾਰਾ ਲੋਕਾਂ ਨੂੰ ਲੋਕਾਂ ਨੂੰ ਕੀ ਕਰਨਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ ਤੁਸੀਂ ਅੱਜ ਰੁਝਾਨਾ ਚੱਕੇ ਜਾ ਰਹੇ ਹੋ ਹਲੇ ਤੱਕ ਮੈਂ ਤੁਹਾਨੂੰ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ ਮੈਂ ਸਾਡੇ ਨਾਲ ਜੁੜੇ ਹੋਏ ਐਕਟ ਪੋਲ ਤੇ ਕੀ ਕਹੋਗੇ ਐਕਟ ਪੋਲ ਨੂੰ ਤੁਹਾਨੂੰ ਦੱਸੋ ਮੈਂ ਕੱਲ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈ ਅੰਦਰ ਰਿਜ਼ਲਟ ਫਿਰ ਪਤਾ ਲੱਗੇਗਾ ਮੋਤੀ ਸਾਹਿਬ ਆਪਣੀ ਸੀਟ ਹੋ ਗਈ ਮੋਤੀ ਖੁਦ ਖੁਦ ਪ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਲਵਾੜ ਕਰਨਾ ਕਿਤੇ ਨਾ ਕਿਤੇ ਲੋਕ ਗੁੱਸੇ ਚ ਆਉਂਦੇ ਨੇ ਤੁਸੀਂ ਧਰਮ ਦੇ ਨਾਮ ਦੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ ਕੁਝ ਚੰਦ ਅਸੀਂ ਸਾਖੀ ਤੇ ਜਾ ਸਕਦਾ ਸੋ ਹਰ ਕੋ ਲੋਕ ਦੇਸ਼ ਦੀ ਤਰੱਕੀ ਚਾਹੁੰਦਾ ਆਪਣੀ ਤਰੱਕੀ ਚਾਹੁੰਦਾ ਸਮਾਜ ਦੀ ਤਰੱਕੀ ਚਾਹੁੰਦਾ ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ ਪਾਵਰ ਜਿਹੜੀ ਐਬਸੋਲਿਊਟ ਪਾਵਰ ਸੀ ਉਹਨੇ ਮਾਈਂਡ ਜਿਹੜਾ ਉਹ ਕਰਪਟ ਕੀਤਾ ਇਸੇ ਕਰਕੇ ਜਲਾਤ ਹੋਇਆ ਚੋਣਾ ਚੋਣਾ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੱਦਾਂ ਮੰਗੇ ਸਿਖਿਆ ਜਾਂਦਾ ਕਰਨ ਸਮਝਦੇ ਮੈਨੂੰ ਮੈਨੂੰ ਕੁਝ ਨਹੀਂ ਪਤਾ ਮੈਨੂੰ ਤਾਂ ਆਪਣਾ ਪਤਾ ਕਿ ਲੋਕ ਮੇਰੇ ਨਾਲ ਨੇ ਮੈਂ ਇਦਕੇ ਗਿਆ ਸੀ ਪਿੱਛੇ ਜਾਂਦਾ ਕਰਨ ਇਹ ਅਬਸੋਲਿਊਟ ਪਾਵਰ ਸੀ ਜਿਹੜੀ ਬਹੁਤ ਜ਼ਿਆਦੀ ਪਾਵਰ ਨੇ ਮਾਈਂਡ ਵੀ ਕਰਪਟ ਕਰਤਾ ਸਿਸਟਮ ਵੀ ਕਰਪਟ ਕਰਤਾ ਉਹਨਾਂ ਅੱਗੇ ਇਹਨੂੰ ਸੁਣਿਆ ਹੀ ਨਹੀਂ ਕਿਸੇ ਦਾ ਵਿਖਿਆ ਨਹੀਂ ਹਟਾ ਉੱਤਰ ਕੇ ਵੀ ਦੁੱਖ ਦਰਦ ਕੀ ਹੈ ਸੋ ਅੱਜ ਲੋਕਾਂ ਦਾ ਜਵਾਬ ਦਿੰਦਾ ਹੈ ਅਜੀਤ ਔਰ ਜਾਨ ਦੇ ਜੀ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮੈਜੋਰਟੀ ਜਾਏਗਾ ਜੀ ਪੰਥਕ ਉਮੀਦ ਆ ਰਹੀ ਹੈ ਅੱਗੇ ਜਾਣ ਦੇ ਮੇਰੇ ਪਾਰੋ ਦੇ ਬਾਰੇ ਕੀ ਕਹਣਾ ਹੈ ਦੇਖੋ ਉਥੇ ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਹੈ ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਔਰ ਉਹਨੂੰ ਲੋਕਾਂ ਨੇ ਮੰਨਿਆ ਲੋਕਾਂ ਨੇ ਉਹਨੂੰ ਵੋਟ ਦਿੱਤੀ ਇਹ ਤਾਂ ਲੋਕਤੰਤਰ ਦੀ ਖੂਬਸ